ਲਓ ਬਘੇਲੇ ਵਾਲਾ ਸੁੱਖਾ, ਬੈਸਟ ਆਫ ਲੱਕ ਵੀਰੇ, ਪ੍ਰਮਾਤਮਾ ਵਾਹਿਗੁਰੂ ਮਿਹਰ ਕਰੇ, ਦੂਜਾ ਫੋੜ ਜਾਵੇ ਘਰ ਨੂੰ। ਧੰਨਵਾਦ। ਟੂਰਨਾਮੈਂਟ ਲਈ ਦੋ ਸ਼ਬਦ। ਲਓ ਜੀ ਪ੍ਰਦੀਪ ਲੱਡੂ ਨਾਲ ਗੱਲ ਕਰੀ, ਗੱਲ ਨਹੀਂ ਹੋ ਸਕਦਾ। ਲੱਡੂ, ਤੇਰੇ ਇਲਾਕੇ ਦਾ ਮੇਲਾ ਵਾ, ਚਲੋ ਉਹ। ਲਓ ਜੀ, ਅੱਜ ਦੇ ਟੂਰਨਾਮੈਂਟ ਦਾ ਜਿਹੜਾ ਬੈਸਟ ਬਾਲਰ ਗੋਬਿੰਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Veeru Gureh ਜੀ। ਅੱਜ ਆਪਾਂ ਪਹੁੰਚੇ ਹਾਂ ਫਾਈਨਲ ਡੇ, ਛੋਕਰਾਂ ਦਾ ਕੱਪ ਦੀ ਤਿਆਰੀ ਹੋ ਰਹੀ ਹੈ। 9 ਵਜੇ ਪਹਿਲੀ ਬਾਲ ਸਟਾਉਣੀ ਹੈ। ਜਗਰਾਉਂ ਮੰਡੀ ਦਾ ਤੇ ਅੱਪਰੇ ਦਾ ਮੈਚ ਆ। ਗਰਾਊਂਡ ਦਾ ਵਿਊ ਦੇਖੋ, ਵਧੀਆ ਤਿਆਰ ਕੀਤਾ ਜਾ ਰਿਹਾ। ਪ੍ਰਬੰਧ ਬਹੁਤ ਸੋਹਣੇ ਆ। ਸਟਾਰ ਚੋਟੀ ਦੇ ਵੱਡੇ ਖਿਡਾਰੀ ਹੋਣੇ ਆ, ਜਿਸ ਨੂੰ ਮਿਲਾਵਾਂਗੇ ਸਾਰੇ ਨਾਲ। ਦੋ ਫੋਰਡ, ਦੋ ਮੋਟਰਸਾਈਕਲਾਂ ਦੇ ਫੈਸਲੇ ਹੋਣੇ ਆ। ਕੌਣ ਜਿੱਤੂਗਾ ਸ਼ਾਮਾਂ ਤੱਕ ਪਰਮਾਤਮਾ ਜਾਣਦਾ, ਸ਼ਾਮ ਤੱਕ ਲੱਗ ਜਾਣਾ ਪਤਾ। ਤੇ ਤੁਸੀਂ ਵੀ ਦੱਸਿਓ ਕਮੈਂਟਾਂ ਦੇ ਵਿੱਚ ਸਾਰੇ ਖਿਡਾਰੀਆਂ ਬਾਰੇ, ਪਰ ਟੂਰਨਾਮੈਂਟ ਬਾਰੇ ਦੱਸਿਓ, ਕਿਵੇਂ ਟੂਰਨਾਮੈਂਟ ਲੱਗਾ ਤੁਹਾਨੂੰ?
ਮਾਣ ਕਰਦੇ ਆ ਕਹਿੰਦੇ ਮੁੰਡੇ ਦੀ ਖੇਡ ਦੇ। ਭਾਊ ਹੁਣੀ, ਗੁਰਜੋਤ ਜੈਲਦਾਰ ਹੁਣੀ, ਰੈਂਥਲ ਦਾ ਪ੍ਰਵੀਨ ਹੈ, ਪਰ ਦੇਖਾਂਗੇ ਵੀ ਸ਼ਿਵੋ ਕਹਿੰਦੇ ਚੰਡੀਗੜ੍ਹ ਦੀ ਧਰਤੀ ਦਾ। ਬਾਲਾਂ ਕਹਿੰਦੇ ਚੋਟੀ ਚੋਟੀ ਦੀਆਂ ਪਾਉਂਦਾ ਮੇਰੇ ਵੀਰੋ, ਔਰ ਮੈਚ ਵੀ ਸਿਰੇ ਦਾ ਹੈ ਤੇ ਧੂਰੀ ਵਾਲਿਆ।
ਆਪਾਂ ਤੁਹਾਨੂੰ ਮਿਲਾਉਂਦੇ ਆ ਅੱਪਰਾ ਦੀ ਟੀਮ। ਨਿਖਿਲ ਬਾਜੀ, ਕੀ ਹਾਲ ਨੇ? ਬੱਲੇ ਬਾਈ, ਤੁਸੀਂ ਬਹੁਤ ਸੋਹਣੀ ਕਰਦੇ। ਸ਼ਿਵਮ, ਕੀ ਹਾਲ ਚਾਲ ਨੇ? ਪਹਿਲਾ ਕੁਆਟਰ ਦਾ ਮੁਕਾਬਲਾ। ਟੂਰਨਾਮੈਂਟ ਲਈ ਦੋ ਸ਼ਬਦ, ਟੂਰਨਾਮੈਂਟ ਕਿਵੇਂ ਲੱਗਿਆ ਮਾਹੌਲ?
ਸੁਲਤਾਨ ਮੁਹੰਮਦ ਆਸਟ੍ਰੇਲੀਆ। ਅੱਜ ਦੇ ਟੂਰਨਾਮੈਂਟ ਦਾ ਪਹਿਲਾ ਪ੍ਰਾਈਜ਼ 81,000 ਇਹਨਾਂ ਵੀਰਾਂ ਵੱਲੋਂ ਹੈ। ਬਹੁਤ ਵੱਡਾ ਧੰਨਵਾਦ ਹੈ ਵੱਡੇ ਯੋਗਦਾਨ ਦੇ ਮੇਲੇ ਲਈ।
ਅੰਕੁਸ਼। ਤੁਹਾਡੀ ਟੀਮ ਦੀ ਜੇ ਉਹ ਦਰਸ਼ਕ ਕਹਿ ਰਹੇ ਕਿ ਬੋਲਿੰਗ ਬਹੁਤ ਸਟਰੋਂਗ ਆ, ਕਿੰਨੇ ਤੱਕ ਰੋਕਣ ਦੀ ਕੋਸ਼ਿਸ਼ ਕਰੋਗੇ?
ਉਧਰ ਸਾਡੇ ਸ਼ਬੀਰ ਅਹਿਮਦ
ਕਿਉਂਕਿ ਤੁਸੀਂ ਹੁਣ ਤੱਕ ਜਿਹੜੀਆਂ ਤਿੰਨ ਟੀਮਾਂ ਹਰਾਈਆਂ, ਤਿੰਨੇ ਤਿੰਨੇ ਟੌਪ ਦੀਆਂ ਹਰਾਈਆਂ, ਮਤਲਬ ਕਮਬੈਕ ਬਹੁਤ ਵਧੀਆ ਜ਼ਬਰਦਸਤ ਕੀਤਾ ਵਾ। ਤੇ ਕੀ ਪਲੈਨਿੰਗ ਕੀ ਰਹੂਗੀ ਮੈਚ ਨੂੰ ਲੈ ਕੇ?
ਵਧੀਆ ਖੇਲਾਂਗੇ, ਜੋਰ
ਅੱਪਰਾ ਦੇ
ਟੂਰਨਾਮੈਂਟ ਕਿਵੇਂ ਲੱਗ ਰਿਹਾ? ਟੂਰਨਾਮੈਂਟ ਕਿਵੇਂ ਲੱਗ ਰਿਹਾ?
ਸਾਡੇ
ਕੀ ਲੱਗੀ ਖਾਸ ਗੱਲ ਵਧੀਆ?
ਬਾਈ ਸ਼ਬੀਰ ਹੋਣੀ, ਉਹਨਾਂ ਦਾ ਵੱਡਾ ਧੰਨਵਾਦ ਕਰਦੇ ਆ। ਲਓ ਦਿਲੋਂ ਸਤਿਕਾਰ ਹੈ।
ਰੈਥਲ ਵਾਲਾ ਪ੍ਰਵੀਨ 32 ਰਨ ਬਣਾ ਕੇ ਕੁਆਟਰ ਦੀ ਟਿਕਟ ਪੱਕੀ ਕੀਤੀ।
ਦੀਪਾ ਕਹਿੰਦਾ ਅੱਜ
ਹੈ ਨਾ ਪ੍ਰਵੀਨ, ਅੱਜ ਕੀ ਪਲਾਨ ਲੈ ਕੇ ਚੱਲੋਗੇ? ਫੋਰ ਜਾਊਗਾ?
ਭਰਾ ਸਾਡਾ Veeru Gureh.
ਜ਼ੋਰ ਬੂਆ ਲਾਵੇਂ, ਪਹਿਲਾਂ ਟੂਰਨਾਮੈਂਟ
ਅੱਜ ਉਹਦਾ ਹੈਪੀ ਵਾਲਾ।
ਕਿੰਨਾ ਟਾਰਗੇਟ ਸੈੱਟ ਕਰਨ ਦੀ ਕੋਸ਼ਿਸ਼ ਕਰੋਗੇ? ਕਿਉਂਕਿ ਬੋਲਿੰਗ ਬਹੁਤ ਟੀਮ ਦੀ ਤਕੜੀ ਹੈ।
ਇਹ ਵੀ ਰਵੀ, ਕੀ ਫੈਸਲੇ ਹੈ?
6 ਓਵਰ। Thank you, ਮਿਹਰਬਾਨੀ, ਸ਼ੁਕਰੀਆ। ਟੂਰਨਾਮੈਂਟ ਲਈ ਖਾਸ ਗੱਲ?
ਬਹੁਤ ਵਧੀਆ ਟੂਰਨਾਮੈਂਟ ਕਰਾਇਆ ਭਰਾ।
ਕੋਈ ਖਾਸ ਚੰਗੀ ਗੱਲ ਲੱਗੀ?
ਬਾਬਾ ਐਂ ਕਹਿੰਦਾ ਵੀ ਮਾੜਾ ਜਿਹਾ ਗਰਾਊਂਡ ਛੋਟਾ, ਤਾਂ ਕਰਕੇ ਤਾਂ ਡੈਕੋਰੇਸ਼ਨ ਬਹੁਤ ਅੱਛੀ ਕੀਤੀ ਗਈ ਪਿੱਤੇ ਭਾਜੀ ਨੇ, ਮਾੜਾ ਗਰਾਊਂਡ 'ਚ ਵਧੀਆ ਹੁੰਦਾ, ਹੋਰ ਵੀ ਸੋਹਣਾ ਲੱਗਦਾ।
Thank you, ਮਿਹਰਬਾਨੀ।
ਵਧੀਆ ਪ੍ਰਬੰਧ ਹੈ।
ਕਰਦੇ 2200
ਮੇਰਾ ਪਰਮਾਤਮਾ ਨਹੀਂ। ਹਾਂਜੀ।
ਮੁੰਡੇ ਨੇ ਦੋ ਵਿਕਟਾਂ।
ਫੋਟੋ ਵਾਲਾ ਭਰਾ ਜਿਹੜਾ ਜ਼ਰੂਰ ਆਵੇ, ਮੇਰੀ ਬੇਨਤੀ ਹੈ ਵੀਰ ਜੀ। ਕੈਮਰਾਮੈਨ ਨਾਲ ਹੀ ਜਗਰਾਵਾਂ ਬਾਈ ਜੀ, ਪ੍ਰਦੀਪ ਜਗਰਾਵਾਂ।
ਨਿਖਿਲ ਨੂੰ ਵਧੀਆ ਬੈਟਿੰਗ ਕਰਨ ਤੇ 1500 ਰੁਪਏ ਦਿੱਤਾ ਜਾ ਰਿਹਾ ਵਾ ਤੇ 1000 ਰੁਪਏ ਪ੍ਰਦੀਪ ਜਗਰਾਵਾਂ ਵਾਲੇ ਨੂੰ ਵਧੀਆ ਬੋਲਿੰਗ ਕਰਨ ਤੇ, ਦੋ ਵਿਕਟਾਂ ਆਊਟ ਕਰਨ ਤੇ।
ਲੈ ਜਵੇ ਆ ਵੀ ਨਸੀਬਪੁਰੀਆ ਦੇ ਪਾਸੇ।
ਲਓ ਜੀ, ਨਿਕਲ।
ਮੈਂ ਲੈ ਜਾਓ ਵੀਰੇ, ਜਿਹੜੇ ਪਲੇਅਰਾਂ ਤੇ ਲੱਗੀ ਐ।
ਲਓ ਜੀ, ਤੁਹਾਨੂੰ ਬਠਿੰਡੇ ਦੀ ਮਾਣਮੱਤੀ ਟੀਮ ਨਾਲ ਮਿਲਾਉਂਦੇ ਆ ਅੱਜ ਮਹਿਰਾਜ ਵਾਲਿਆਂ ਨਾਲ। ਗੋਵਿੰਦਾ ਮਹਿਰਾਜ ਵਾਲਾ, ਕੀ ਹਾਲ ਹੈ ਗੋਵਿੰਦੇ?
ਹੱਸ ਕੇ ਦਿਖਾਈ ਮਾੜਾ ਜਿਹਾ। ਹਾਏ ਹਾਏ, ਕਿਵੇਂ ਲੱਗਿਆ ਮੇਲਾ? ਠੀਕ ਆ। ਕੀ ਬਣਿਆ ਮੈਚ ਦਾ? ਚੱਲ ਕੋਈ ਗੱਲ ਨਹੀਂ, ਹਾਰ ਜਿੱਤ ਬਣੀ ਹੋਈ ਆ, ਕੋਈ ਚੱਕਰ ਨਹੀਂ। ਐਡੇ ਵੱਡੇ ਮੇਲੇ ਦਾ ਪਾਰਟ ਬਣਨੀ ਬਹੁਤ ਵੱਡੀ ਗੱਲ ਆ। ਇਹ ਕੁਆਟਰ 'ਚ ਪਹੁੰਚਣਾ। ਚੱਲ ਬੈਸਟ ਆਫ ਲੱਕ। ਠੀਕ ਹੈ। ਗਵਿੰਦਰ, ਕੀ ਹਾਲ ਚਾਲ ਆ? ਕਿੰਨੇ ਕਿਲੋਮੀਟਰ ਰਹਿ ਗਈ?
ਹਾਂਜੀ,
ਕਿੰਨੇ ਕਿਲੋਮੀਟਰ ਪੈ ਗਿਆ?
135 ਪੈ ਗਿਆ।
150 ਪੈ ਗਿਆ ਨਾ। ਤੇ ਮੇਲੇ ਦੀ ਖਾਸ ਗੱਲ ਕੀ ਲੱਗੀ ਚੰਗੀ, ਪਤਾ ਇੱਕ ਜੇ ਪੁੱਛਣੀ ਹੋਵੇ ਤਾਂ?
ਸਾਰਾ ਕੁਝ ਹੀ ਵਧੀਆ ਬਈ, ਪ੍ਰਬੰਧ ਬਹੁਤ ਵਧੀਆ ਬਾਈਆਂ ਦਾ।
ਕੀ ਇੱਕ ਖਾਸ ਗੱਲ?
ਖਾਸ ਗੱਲ ਤਾਂ ਬਸ ਸਾਰੀ ਵਧੀਆ ਬਾਈ, ਕੀ
ਪੜਾਕੇ ਪੈ ਰਹੇ, ਆਹੀ ਗੱਲ ਖਾਸ ਗੱਲ। ਕਿਵੇਂ ਬਘੇਲੇ ਦਾ ਮੈਚ ਆ ਤੇ ਨਾਗਾ ਦਾ ਠੇਕੇਦਾਰ ਖੇਡਣਾ, ਉਧਰ ਗੱਗੂ ਗਿੱਲ ਟੱਕਰ ਵਾਲੂ ਸਿਰੇ ਦੀ ਹੋਣੀ ਆ ਤੇ ਗਿੰਦਾ ਚੱਕਾਂ ਵਾਲਾ ਤੇ ਦੂਜੇ ਪਾਸੇ ਬਰਮੀ ਵਾਲਾ ਜੋਤੀ ਤੇ ਗਵਿੰਦਰ ਦਾ ਨਾਂ ਹੀ ਵੱਡਾ ਹੈ।
ਕੋਈ ਨਾ ਬਾਈ।
ਟੂਰਨਾਮੈਂਟ ਲਈ ਖਾਸ ਗੱਲ, ਟੂਰਨਾਮੈਂਟ ਲਈ ਕੀ ਕਹਿਣਾ ਚਾਹੇਗਾ?
ਨਹੀਂ, ਸਾਰਾ ਕੁਝ ਹੀ ਵਧੀਆ ਬਾਈ, ਹੁਣ ਸਾਹਮਣੇ ਲੰਗਰ ਲੰਗਰ ਸਾਰਾ ਕੁਝ ਹੀ ਵਧੀਆ ਬਾਈਆਂ ਦਾ, ਪ੍ਰਬੰਧ ਬਹੁਤ ਵਧੀਆ ਕੀਤਾ ਬਾਈਆਂ ਨੇ।
ਓਕੇ ਓਕੇ ਓਕੇ। ਜੇ ਅਗਲੇ ਸਾਲ ਕੋਈ ਹੋਰ ਚੇਂਜ ਕਰਨਾ ਹੋਵੇ, ਕੀ ਕੀਤਾ ਵੇ?
ਬਸ ਗਰਾਊਂਡ ਥੋੜਾ ਵੱਡਾ ਹੋਵੇ।
ਵੱਡਾ ਬਣਾਈਏ ਥੋੜ੍ਹਾ ਜਿਹਾ। ਚੱਲ ਠੀਕ ਆ, thank you. ਇਧਰ ਚੱਕਾਂ ਵਾਲਾ ਗਿੰਦਾ, 6 ਫੁੱਟ ਜਵਾਨ ਗੱਭਰੂ ਆ, ਗੱਗੂ ਗਿੱਲ ਦਾ ਭੁਲੇਖਾ ਪਾਉਂਦਾ ਜਦੋਂ ਬੰਦਾ ਇੱਕੋ ਜਿਹਾ ਗੱਗੂ। ਆਪਣੇ ਕਹਿੰਦੇ ਵੀਰੇ, ਮੇਲੇ ਦੀ ਖਾਸ ਗੱਲ ਕੀ ਲੱਗੀ ਚੰਗੀ?
ਵਧੀਆ ਬਾਈ, ਓਵਰ ਵੀ ਵਧੀਆ ਦੇ ਜਾਂਦੇ ਆ, ਪ੍ਰਬੰਧ ਰੋਟੀ ਪਾਣੀ ਸਾਰੇ ਪਾਸੇ ਦਾ ਵਧੀਆ।
Okay okay okay, thank you.
ਦੂਜਾ ਸੈਮੀਫਾਈਨਲ ਪਹਿਲਾਂ 142 ਆ, 143 ਦਾ ਟਾਰਗੇਟ ਆ।
ਲਓ ਜੀ, ਪੂਰਾ ਸਵਾਲ ਇਹਦੇ ਭਰਾ ਸਾਡੇ ਬਾਜੇ ਵੱਜਦੇ ਪਏ ਆ, ਬਾਜੇ ਪੂਰਾ ਪੂਰਾ ਐਂਟਰਟੇਨਮੈਂਟ ਕਰਦੇ ਪਏ ਆ ਭਰਾ ਸਾਡੇ। ਦੇਖ ਸਕਦੇ ਹੋ, ਉਧਰ ਦੇਖ ਸਕਦੇ ਹੋ, ਕੰਧਾਂ ਤੇ ਬੈਠੇ ਆ ਭਰਾ, ਇੰਜੋਇਮੈਂਟ ਪੂਰਾ ਫੁੱਲ ਆ।
ਲੈ ਵੀ ਰੱਖੀ ਘਰ ਵਾਲੇ ਹੋਰ ਸੋਨਾ ਫਿਰ ਮੈਚ ਬੱਚਿਆਂ ਦਾ
ਕੱਕ ਹੋਰ ਵੱਜੂਗਾ,
ਆ ਸੁੱਖਾ ਮਲਕ ਪੰਜਾਬ ਦਾ ਪੰਜਾਬ ਦੇ ਵੱਡੇ ਕੱਟਾਂ ਦਾ ਮਾਲਕ ਹੈ।
ਪੂਰਾ ਐਂਟਰਟੇਨਮੈਂਟ।
ਤੇ ਗੱਲਾਂ ਕਹਿੰਦੇ ਬੜੀਆਂ ਹੋ ਗਈਆਂ। ਬਾਬਾ ਚਾਰ ਮੁੰਡੇ ਨੇ ਕਹਿੰਦੇ ਜੋੜ ਦਿੱਤੇ ਆ। ਲਓ ਸਾਹਮਣੇ ਬਾਲ ਬੜੀ ਰੱਖੀ, ਮੁੰਡਾ ਫੇਰ ਆ ਗਿਆ।
ਇਹ ਪਿੰਡਾਂ ਵੱਲੋਂ ਪੰਜ ਬੁਲਾ ਆਪਣੇ ਸੀਗੇ ਬਾਜਿਆਂ ਵਾਲੇ, ਬਾਜੇ ਬਣੇ ਸੀਗੇ ਪੰਜਾਂ ਲਈ 5-500 ਰੁਪਇਆ ਆ ਗਿਆ। ਆ ਲੈ, ਉਹ ਲੈ ਚੱਲਿਆ 500 ਰੁਪਇਆ ਉਹਦੇ, ਉਹ ਲੈ ਚੱਲਿਆ 500 ਰੁਪਇਆ ਦੀ, ਉਹ ਲੈ ਨਿਕਲ ਲੈ ਚੱਲਿਆ। ਆ ਲੈ ਓਏ, ਚੁੱਪ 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 ਓਏ, ਉਹ ਹੈਲੋ ਨਹੀਂ ਬੁਲਾਈ।
ਇੱਕ ਮਾਫੀ ਚਾਹੁੰਦਾ ਆ ਵਾ, ਕੱਲੀ ਕਮੈਂਟਰੀ ਕਰ ਲਓ ਨਾ, ਜਨੂਨ ਵੇਖਣਾ ਬਾਕੀ ਬੰਦ ਕਰ ਲਓ। ਆ ਹੋਇਆ ਦੇਖ ਲਓ ਕੀ ਦੋਨੇ ਪੂਰੇ ਨਹੀਂ ਹੋਏ ਤੇ ਜਦੋਂ ਕੰਮ ਪੂਰੇ ਹੋ ਗਏ
ਉਹ ਬਘੇਲੇ ਵਾਲਾ ਸੁੱਖਾ, ਬੈਸਟ ਲਗਾ ਵੀਰੇ, ਪਰਮਾਤਮਾ ਵਾਹਿਗੁਰੂ ਮਿਹਰ ਕਰੇ, ਦੂਜਾ ਫੋੜ ਜਾਵੇ ਘਰ ਨੂੰ। ਟੂਰਨਾਮੈਂਟ ਲਈ ਦੋ ਸ਼ਬਦ।
ਬਾਹਰ ਆ ਕੇ ਮੇਲਾ ਜਿਹੜਾ ਬਹੁਤ ਵੱਡੇ ਪੱਧਰ ਦਾ ਜਿਹੜਾ ਕਰਾਇਆ।
ਪੂਰਾ ਸਵਾਦ ਆ ਰਿਹਾ,
ਸਾਹਮਣੇ ਕਹਿੰਦੇ ਸੁੱਖਾ ਟੱਕਰ ਪੱਟੀ।
ਬਹੁਤ ਬੜਾ ਇਕੱਠ ਹੈ ਜੀ, ਬਹੁਤ ਮੇਲਾ ਬਣਿਆ ਹੋਇਆ।
ਹੁਣ ਲੱਖੀ ਦੇਖ ਲੈ, ਹੁਣ ਦੇਖ ਲੈ, ਹੁਣ ਦੇਖ ਲੈ ਥਾਪੀ ਬੱਚੋ।
ਸਾਡੇ ਗੁਰਪ੍ਰਧਾਨ ਵੀ ਸਾਹਿਬ, ਸਾਡੀ ਜ਼ਿੰਦਗੀ ਦੇ ਪੱਪੂ ਬਾਈ ਹੋਣੀ ਔਰ ਸਟੇਜ ਤੇ ਬੁਲਾ ਰਹੇ ਸਾਰੇ ਭਰਾਵਾਂ ਨੂੰ।
ਦੂਜਾ ਛੱਡਦਾ ਗਿਆਨੀ।
ਲਓ ਜੀ, ਟੀਮਾਂ ਨੂੰ ਜਿਹੜੀ ਰਿਫਰੈਸ਼ਮੈਂਟ ਦਿੱਤੀ ਜਾ ਰਹੀ ਆ, ਇੱਧਰ ਦੇਖ ਸਕਦੇ ਆ, ਭਰਿਆ ਪਿਆ ਪੂਰੇ ਦਾ ਪੂਰਾ ਐਨ। ਰਿਫਰੈਸ਼ਮੈਂਟ ਟੀਮਾਂ ਦਿੱਤੀ ਜਾ ਰਹੀ ਆ, ਪੂਰਾ ਭਰਿਆ ਪਿਆ ਵਾ। ਨਿੱਕੇ ਨਿੱਕੇ ਜਵਾਕ ਆਨੰਦ ਮਾਣਦੇ ਪਏ ਆ। ਤੁਸੀਂ ਦੇਖ ਸਕਦੇ ਹੋ, ਸਾਡਾ ਬੱਬੂ ਬਾਈ ਸਾਡਾ ਸੇਵਾ ਕਰਦਾ ਵਾ, ਨਾਲ ਸਾਡਾ ਵੀਰੂ ਬਾਈ।
ਬੱਬੂ, ਸੇਵਾ, ਲੋਕਾਂ ਦੀ ਸੇਵਾ ਕਰ ਰਿਹਾ, ਕਿਵੇਂ ਲੱਗਦਾ ਪਿਆ ਵਾ? ਹੈ ਪੂਰਾ ਲੱਗਦਾ ਪਿਆ। ਇਹ ਸਾਡਾ ਵੀਰੂ ਬਾਈ ਜੀ।
ਹਾਂਜੀ ਹਾਂਜੀ ਭਾਜੀ।
ਪੂਰਾ ਸਵਾਦ ਆ।
ਸਵਾਦ ਪੂਰਾ, ਪਸੀਨੇ ਨਾਲ ਭਰੇ ਪਏ ਆ ਪੱਖੇ ਥੱਲੇ, ਨਾਲੇ ਫੀਚਰ ਕੋਲ ਆ।
ਆਹ ਦੇਖੋ ਜੀ, ਪੂਰਾ ਭਰਿਆ ਪਿਆ। ਇਹ ਅੱਧਾ ਰਹਿ ਗਿਆ ਨਾ, ਪਹਿਲਾਂ ਸਵੇਰ ਦਾ ਭਰਿਆ ਸੀਗਾ।
ਪੂਰਾ ਫੁੱਲ ਸੀ।
ਪੂਰਾ ਫੁੱਲ ਸੀਗਾ। ਚਲੋ ਵਧੀਆ, ਸੇਵਾ ਹੀ ਆ ਕਿਸਮ ਦੀ ਬਹੁਤ ਵੱਡੀ।
ਮੈਂ ਕਿਹਾ ਜੀ ਨਜ਼ਾਰੇ, ਹੱਲਾ ਗੁੱਲਾ ਕੱਲੇ ਨੂੰ ਕੱਲਾ।
ਹੱਲਾ ਹੱਲਾ ਗੁੱਲਾ ਕੱਲੇ ਨੂੰ ਕੱਲਾ। ਇਧਰ ਦੇਖ ਸਕਦੇ ਹੋ ਜੀ ਭਰਾ ਸਾਡੇ। ਲਓ ਜੀ, ਲੱਕੀ ਕੂਪਨ ਜਿਹੜਾ ਕਹਿੰਦੇ ਕੱਢਿਆ ਜਾਣਾ ਵਾ, free of cost lucky coupon ਆ ਔਰ ਏਅਰਪੋਡ ਤੇ ਸਮਾਰਟ ਵਾਚਾਂ ਤੇ ਆਪਾਂ ਦੇਣੇ ਆ ਵਾ ਪ੍ਰਿਸਾਂ ਔਰ ਪੱਖੇ ਵੀ ਦੇਣੇ ਆ।
ਲਓ ਸਾਹਮਣੇ ਓਵਰ ਸਮਾਪਤ ਤੇ ਦੱਸਿਆ ਜੀ ਕਿੰਨੇ 57। 5 ਓਵਰ ਤੋਂ ਬਾਅਦ ਜਿਹੜੇ 57 ਬਣ ਗਏ ਆ।
ਬਹੁਤ ਵਧੀਆ ਉਪਰਾਲਾ ਕਮੇਟੀ ਦਾ, ਬਹੁਤ ਸੋਹਣਾ ਪ੍ਰਬੰਧ ਕੀਤਾ ਕਮੇਟੀ।
5 ਓਵਰ ਤੋਂ ਬਾਅਦ 57।
ਬਹੁਤ ਸੋਹਣੀ ਜਿਹੜੇ ਟਰੋਫੀਆਂ ਜਿਹੜੀਆਂ ਬਣੀਆਂ, ਜਿਨ੍ਹਾਂ ਦੀਆਂ ਕਿਹੜੇ ਘਰ ਦੀਆਂ ਸ਼ਿੰਗਾਰ ਬਣਨਗੀਆਂ, ਬਹੁਤ ਥੋੜੇ ਸਮੇਂ ਤੱਕ ਪਤਾ ਲੱਗ ਜਾਣਾ ਭਰਾਵਾਂ ਦਾ।
ਐਸ ਕੇ ਟਰਾਫੀ ਵਾਲਾ ਰੋਬਨ ਭਰਾ ਸਾਡਾ ਵਿਸ਼ੇਸ਼ ਤੌਰ ਤੇ ਆਇਆ ਹੈ, ਬਹੁਤ ਵੱਡਾ ਧੰਨਵਾਦ ਹੈ। ਟਰਾਫੀਆਂ ਤੇ ਬੜੀਆਂ ਬਣਦੀਆਂ ਐ, ਪਰ ਵਿਦੇਸ਼ਾਂ ਦੇ ਹੋਣਗੇ ਮੁੰਡਿਆਂ ਦੇ।
ਲਓ ਜੀ, ਭਰਾ ਜਿਹੜਾ ਪੂਰਾ ਸਵਾਦ ਲੈ ਰਹੇ ਸੀ ਮੈਚਾਂ ਦਾ।
ਇਧਰਲੇ ਪਾਸੇ ਲੱਕੀ ਕੂਪਨ ਦੀਆਂ ਜਿਹੜੀਆਂ ਦੋ ਪਰਚੀਆਂ ਬੋਲੀਆਂ ਆਹ ਓਵਰ ਤੋਂ ਬਾਅਦ ਕੈਂਸਲ ਕਰ ਦੇਣੀਆਂ।
ਆਹ ਦੋ ਫੋਰ ਦੇਣੇ ਆ, ਦੋ ਮੋਟਰਸਾਈਕਲ ਦੇਣੇ ਆ ਔਰ ਭਰਾ ਆਪਣਾ ਪੂਰਾ ਐਂਟਰਟੇਨਮੈਂਟ ਕਰਦੇ ਪਏ ਆ ਤੇ ਇਕੱਠ ਬਹੁਤ ਜ਼ਿਆਦਾ ਹੋਇਆ ਪਿਆ।
ਉਹ ਨੋਟ ਕਰਨ ਵੀਰ ਸਾਡੇ। ਆਹ ਸਾਹਮਣੇ ਮੱਥਾ ਲੁੱਤੇਵਾਲੀ ਵਾਲਾ, ਉਹ ਚਮਕੀਲੇ ਦੇ ਪਿੰਡ ਵਾਲਾ, ਉਹ ਦੁੱਗਰੀ ਵਾਲਾ, ਪਰ ਦੋ ਜੁੜ ਗਏ, ਦੋ ਜੁੜ ਗਏ, ਦੋ ਜੁੜ ਗਏ।
ਦੇਖੋ ਤੁਸੀਂ, ਬਹੁਤ ਇਕੱਠ ਹੋਇਆ ਆ ਟੂਰਨਾਮੈਂਟ ਉੱਪਰ। ਲਓ ਜੀ, ਟੱਕਰ ਸਿਰੇ ਦੀ ਆ, ਇੱਕ ਪਾਸੇ ਪ੍ਰਦੀਪ ਗਰੇਵਾਲ, ਦੂਜੇ ਪਾਸੇ ਮੱਥਾ ਲੁਧਿਆਣਾ।
ਤੇ ਨਾਲ ਸਾਡੇ ਚੰਦਰ ਪੈਟਰੋਲੀਅਮ ਵਾਲੇ ਭਰਾ ਜਿਹੜੇ ਉਹ ਵੀ ਪੁੱਜ ਗਏ ਨੇ ਤੇ ਪਹਿਲਾ ਓਵਰ ਜੋ ਕਿ ਸਮਾਪਤ ਹੋ ਗਿਆ ਮੁੰਡੇ।
ਆਓ ਮੁੰਡੇ ਨੇ ਬਈ ਵਾਹ, ਬਾਲ ਦੇਖੋ ਯਾਰਕਰ ਲੈਂਥ ਤੇ ਪਾਤੀ ਮੁੰਡੇ ਨੇ, ਬਹੁਤ ਸੋਹਣੀ ਬਾਲ ਪਾਈ ਆ।
ਪਹਿਲਾ ਓਵਰ ਮੋਟਰਸਾਈਕਲ ਜਿੱਤ ਗਏ ਕਿਤੇ ਵੱਡੇ ਰਿਕਾਰਡ
ਲਓ ਜੀ, ਪ੍ਰਦੀਪ ਪ੍ਰਵੀਨ ਰੈਥਲ ਵਾਲਾ, ਪਹਿਲਾਂ ਪ੍ਰਦੀਪ ਵਾਲਾ ਸੋਹਣੇ ਪਾ ਗਿਆ
ਬੱਲੇ ਬੱਲੇ ਬੱਲੇ, ਹਰ ਜੋ ਪਾਸੇ,
ਮੁੰਡਾ। ਪ੍ਰਵੀਨ ਰੈਥਲ ਦੀ ਸਪੀਡ ਬਹੁਤ ਆ ਯਾਰ ਮੁੰਡੇ ਦੀ ਯਾਰ,
ਹਰ ਜੋ ਪਾਸੇ ਰੜਕਦੇ ਚਾਰ
ਬਹੁਤ ਸੋਹਣੀਆਂ ਬਾਲਾਂ ਪਾ ਰਿਹਾ ਮੁੰਡਾ। ਇਹਦੇ ਉੱਪਰ ਸਾਰਾ ਮੈਚ ਆ, ਜਿੱਤੇ ਇੱਕ ਦੋ ਵਿਕਟਾਂ ਆਊਟ ਕਰਤੀਆਂ ਨੇ ਫਿਰ ਤਾਂ ਜਗਰਾਉਂ ਜਿੱਤ ਜੂ।
ਉਹ ਦੂਜੇ ਤੈਨੂੰ ਵੀ ਕਹਿੰਦੇ ਵੀ
ਲਓ ਜੀ, ਦੂਜਾ ਲੱਕੀ ਡਰਾਅ ਆ ਗਿਆ ਜੀ,
ਵੀ ਬਾਈ ਅੱਗੇ ਲੈ ਜੀ ਚੰਗਾ। ਤਾੜੀਆਂ ਮਾਰ ਦੋ ਯਾਰ ਬਾਈ ਦੇ ਨਾਂ ਤੇ ਜ਼ੋਰਦਾਰ।
ਸਮਾਰਟ ਵਾਚ ਦੂਜਾ ਲੱਕੀ ਡਰਾਅ।
ਲਾਸਟ ਓਵਰ
ਯਾਰ। ਹਾਂ, ਕੀ ਬਾਤ ਹੈ,
ਵਾਕਈ ਸਵਾਦ ਆ।
ਲੈ ਵੀ ਇੱਕ ਅਨਾਉਂਸਮੈਂਟ ਕਰਨੀ ਹੈ ਤੁਹਾਨੂੰ।
ਜੀ ਭਿੰਡੀ ਜਗਰਾਉਂ ਨੂੰ ਵਧੀਆ ਬੋਲਿੰਗ ਕਰਦੇ 2100 ਸ਼ਰਮਾ।
ਪਰ 35 ਬਾਲ ਤੇ ਫੇਰ ਰਨ ਦੇ
ਲਓ ਬਾਲ ਪਾਉਂਦੇ ਲਈ ਗੱਭਰੂ ਤਿਆਰ ਮੇਰੇ ਵੀਰੋ।
ਲਓ ਜੀ, ਜਗਰਾਉਂ ਦੀ ਟੀਮ ਆਪਣਾ ਪ੍ਰਾਈਜ਼ ਪ੍ਰਾਪਤ ਕਰੀ, ਜਗਰਾਉਂ ਦੀ ਟੀਮ।
ਇਧਰਲੇ ਪਾਸੇ ਦੇਖਾਂਗੇ ਮੁੰਡਾ ਤੇ ਪਕਾਈਆਂ ਮੇਰੇ ਵੀਰੋ।
ਲਓ ਜੀ, ਦੇਖੋ ਜੀ, LED ਲੱਗੀ ਹੋਈ ਹੈ, LED ਪੂਰਾ ਆਈਪੀਐਲ ਵਾਲਾ ਮਾਹੌਲ ਬਣਿਆ ਹੋਇਆ।
ਮੇਰੇ ਨਾਲ ਕਹਿੰਦੇ ਲੱਖੀ ਨੇ ਭਰਾ ਕਹਿੰਦੇ ਕਮਾਮਾ ਕਹਿੰਦੇ ਸੁੱਖੀ ਨਿਊਜ਼ੀਲੈਂਡ ਤੋਂ ਕਹਿੰਦੇ ਲੈਕੜਾ ਹੋਇਆ ਹੈ।
LED ਲੱਗੀ ਹੋਈ ਆ, ਸਾਰਾ ਮੈਚ LED ਚੱਲਦਾ, ਪੂਰਾ ਮਾਹੌਲ ਬਣਿਆ ਹੋਇਆ।
ਵੀ ਮਹਿਰਾ ਸਾਹਿਬ ਵੱਡੀਆਂ ਮੁਬਾਰਕਾਂ ਹੈ, ਵੱਡੇ ਮਾਣ ਜਿਹੜੇ ਸਨਮਾਨ ਪਹੁੰਚਦੇ ਕੀਤੇ ਹੈ।
ਦੁੱਗੇ ਵਾਲੇ ਮੱਥੇ ਨੂੰ 11 ਵਜੇ ਤੱਕ ਤਿੰਨ ਛੱਕੇ ਮਾਰਨ ਦੇ ਦੁੱਗਰੇ ਮੱਥੇ ਨੂੰ।
ਨਜ਼ਾਰੇ ਵੱਜੇ ਹੋਏ ਨੇ, ਸੱਜਣ ਸਾਹਿਬ ਬੈਠੇ ਨੇ।
ਇਹ ਸਾਡੇ ਰਣਦੀਪ ਕੋਕਰੀ ਬੁੱਟਾਂ ਵਾਲੇ, ਕਿੰਨੇ ਕਿਲੋਮੀਟਰ ਪੈ ਗਿਆ ਹੁਣ ਤੇ?
ਹੋਊ 75 80 ਕਿਲੋਮੀਟਰ।
75 80 ਕਿਲੋਮੀਟਰ। ਸਿਰਫ ਮੈਚ ਦੇਖਣ ਵਾਸਤੇ ਆਏ ਹੋ?
ਫੋਰਡ ਲੈ ਕੇ ਜਾਣਾ।
ਹੋਰ ਲੈ ਕੇ ਆਣਾ ਮੈਂ। ਕਿਹਦੀ ਸਪੋਰਟ 'ਚ ਆਏ ਹੋ?
ਮੱਥੇ ਦੇ ਮਹਿੰਦੀ ਦੀ।
ਹਾਏ ਹਾਏ, 51,000 ਦੇਣਾ ਮਨਾ ਮਨਾ ਮੈਨੂੰ। ਮੁਬਾਰਕਾਂ ਬਹੁਤ ਬਹੁਤ ਤੈਨੂੰ ਵੀ। 51,000 ਰੁਪਏ ਦੇਣਾ ਬਾ ਕੋਕਰੀ ਬੁੱਟਾਂ ਦੇ ਕੱਪ ਤੇ ਨਾ, ਤੇ ਬਹੁਤ ਬੈਸਟ ਵਿਸ਼ੇਸ ਆ, ਹੋਰ ਜਾਵੇ ਅੱਜ। ਤੇ ਟੂਰਨਾਮੈਂਟ ਕਿਵੇਂ ਲੱਗਦਾ ਪਿਆ ਵਾ?
ਟੂਰਨਾਮੈਂਟ ਬਾਈ ਬਹੁਤ ਵਧੀਆ, ਇੱਕ ਨੰਬਰ ਟੂਰਨਾਮੈਂਟ, ਸਿਰਾ ਕੰਮ ਯਾਰ।
ਕੀ ਲੱਗਿਆ ਖਾਸ ਵਧੀਆ?
ਖਾਸ ਬਈ ਪੈਸੇ ਬਹੁਤ ਲੱਗੀ ਜਾਂਦੇ ਸਾਰੇ ਪਲੇਅਰਾਂ ਤੇ, ਆਏ ਨਹੀਂ ਕਿ ਸਟਾਰਾਂ ਦੇ ਲਾਏ ਤੇ ਸਾਰਿਆਂ ਦੇ ਲੱਗੀ ਜਾਂਦੇ ਆ।
ਅੱਛਾ ਅੱਛਾ,
ਪ੍ਰਬੰਧ ਵੀ ਬਾਈ ਬਸ ਸਾਰਾ ਬਹੁਤ ਵਧੀਆ ਯਾਰ, ਬਹੁਤ ਵਧੀਆ, ਓਕੇ ਨੰਬਰ ਆ।
ਓਕੇ ਓਕੇ। ਗਰੇਵਾਲ ਸਾਹਿਬ, ਤੁਹਾਨੂੰ ਕੀ ਲੱਗਿਆ ਚੰਗਾ?
ਉਹ ਵਧੀਆ, ਸਭ ਕੁਝ ਵਧੀਆ ਯਾਰ।
ਸਾਰੇ ਖੁਸ਼ ਆ ਬਾਈ, ਸਾਰੇ ਵਧੀਆ ਕੈਚ ਕਰੀ, ਉਹਨਾਂ ਨੂੰ ਪੈਸੇ ਮਿਲੀ ਜਾਂਦੇ ਆ ਵਧੀਆ, ਚੰਗੇ ਪੈਸੇ ਖੁੱਲ ਕੇ ਲਾਏ ਪਰ।
ਸਾਰਾ ਕੁਝ ਓਕੇ ਹੈ? ਹਾਂ
ਸੰਗਤ ਖੁਸ਼ ਆ, ਮੇਲਾ ਸਫਲ।
ਹਾਂ, ਇਹ ਤਾਂ ਗੱਲ ਹੈ, ਸੰਗਤ ਖੁਸ਼ ਆ।
ਕਈਆਂ ਮੀਂਹ ਪੈਂਦਾ ਬਾਈ, ਲੋਕੀ ਆ ਵੀ ਸਕਦੇ ਆ, ਪਰ ਨਹੀਂ, ਆਨੰਦ ਲਈ ਜਾਂਦੇ ਆ ਯਾਰ ਲੋਕ।
ਹਾਂ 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 ਹਾਂ, ਚਲੋ thank you.
ਵਧੀਆ, ਬਹੁਤ ਸੋਹਣਾ ਪ੍ਰੋਗਰਾਮ ਆ ਬਾਈ।
ਮੈਨੂੰ ਤੇਰੇ ਇਲਾਕੇ ਦਾ ਮੇਲਾ ਵਾ, ਤੇ ਇਲਾਕੇ ਦਾ ਮੇਲਾ ਇਕੱਠ ਦੇਖ ਕੇ ਨਾ ਹੋਇਆ ਯਾਰ, ਸਾਰੇ ਤੈਨੂੰ ਦੇਖਣ ਵਾਸਤੇ ਆਏ ਹੋਏ ਇੱਥੇ।
ਹਾਂਜੀ, ਵਧੀਆ ਟੂਰਨਾਮੈਂਟ ਹੈ ਬਾਈ, ਆਪਣੇ ਏਰੀਆ ਬਹੁਤ ਤਰੱਕੀ ਕਰ ਗਿਆ ਹੁਣ ਤੱਕ cricket 'ਚ।
ਹੂੰ ਹੂੰ
ਪ੍ਰੀਤੇ ਭਾਈ ਉਹਨਾਂ, ਦੰਮੇ ਭਾਈ ਉਹਨਾਂ ਕਰਕੇ, ਅਮਰੀਤ ਭਾਜੀ ਬਹੁਤ ਸਪੋਰਟ ਕਰਦੇ cricket ਨੂੰ ਇਹ।
ਹੂੰ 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 thank you. ਆਈਏ ਤੇ ਸੈਫਾ ਵਾਲੇ ਲੱਡੂ ਨਾਲ ਗੱਲ ਕਰੀ, ਗੱਲ ਨਹੀਂ ਹੋ ਸਕਦਾ।
ਇਹ ਦੁਆਬੇ ਦੀ ਮਾਨ ਸ਼ਾਨ ਆ
ਲੱਡੂ, ਤੇਰੇ ਇਲਾਕੇ ਦਾ ਮੇਲਾ ਵਾ, ਚਲੋ ਉਹ ਕੋਈ ਚੱਕਰ ਨਹੀਂ, ਹਾਰ ਜਿੱਤ ਬਣ ਵੱਖਰੀ ਜਾਂਦੀ ਹੈ, ਪਰ ਮੇਲਾ ਇਲਾਕੇ ਦਾ ਵਾ ਤੇ ਪੂਰਾ ਤੇਰਾ ਲੱਕ।
ਭਾਈ। ਪੂਰਾ ਓਕੇ ਰਿਪੋਰਟ ਦੇਖ ਲਓ।
ਹਾਂਜੀ ਬਾਬਾ ਜੀ,
ਹੁਣ ਮੌਸਮ ਦੇ ਹਿਸਾਬ ਨਾਲ ਮੌਸਮ ਵੀ ਠੰਡਾ ਹੋ ਗਿਆ ਹੁਣ ਜੀ।
ਹਾਂ ਹਾਂ ਹਾਂ,
ਹੁਣ ਰੱਬ ਵੀ ਕਹਿੰਦਾ ਜੀ ਆ ਨਜ਼ਾਰਾ ਲਿਆਤਾ ਜੀ।
ਮੀਂਹ ਪੈ ਰਿਹਾ, ਦਰਸ਼ਕ ਫੇਰ ਵੀ ਨਹੀਂ ਜਾ ਰਹੇ,
ਨਹੀਂ ਨਹੀਂ ਜੀ, ਇਹ ਸਾਡੇ ਦੁਆਬੇ ਦੀ ਖਾਸੀਅਤ ਹੀ ਹੈ ਜੀ।
ਹਰੇਕ ਬਹੁਤ ਸਵਾਦ ਲੈ ਰਹੇ ਨੇ। ਚਲੋ ਵਧੀਆ ਗੱਲ ਹੈ, thank you.
ਬਹੁਤ ਓਕੇ ਰਿਪੋਰਟ ਹੈ ਜੀ।
ਇਹ ਤਾਂ ਤੁਹਾਨੂੰ ਮਿਲਾਉਂਦੇ ਜੀ ਗੋਲੂ ਧੁਲੇਤੇ ਵਾਲੇ ਤੇ ਨਾਲ ਕਿਤੇ ਹੈਪੀ ਸਾਹਨੇ ਵਾਲਾ।
ਇਧਰ ਲਾਲੀ ਵੱਲੋਂ ਭਰਾ ਦਾ ਧੰਨਵਾਦ ਹੈ।
ਹੈਪੀ ਵੀਰੇ, ਬੱਲੇਬਾਜ਼ੀ ਬਹੁਤ ਸੋਹਣੀ ਕੀਤੀ ਆ ਤੇ ਬੱਲੇਬਾਜ਼ੀ ਦਾ ਮੁੱਲ ਵੀ ਪਿਆ ਅੱਜ ਬਹੁਤ, ਮਤਲਬ ਮੋਟਾਂ ਨੋਟਾਂ ਦੀ ਬਰਸਾਤ ਹੋਈ ਅੱਜ ਮੇਲੇ ਲਈ।
ਹਾਂਜੀ,
ਦੋ ਸ਼ਬਦ।
ਬਹੁਤ ਵਧੀਆ ਟੂਰਨਾਮੈਂਟ ਆ ਜੀ, ਮੈਂ ਪਹਿਲਾਂ ਹੀ ਕਹਿ ਚੁੱਕਿਆ।
ਉਧਰ ਹੈਰੀ ਕਿੰਗ ਭਰਾ ਸਾਡਾ ਬਹੁਤ ਬਹੁਤ ਧੰਨਵਾਦ ਕਰਦੇ ਹੈ, ਜਿਹੜੇ ਭਰਾ ਨੇ ਪਹੁੰਚ ਕੇ
ਤੇ ਅਰੇਂਜਮੈਂਟ ਬਹੁਤ ਵਧੀਆ, ਗਰਾਊਂਡ ਥੋੜੀ ਛੋਟੀ ਜ਼ਰੂਰ ਆ ਪਰ ਮਾਹੌਲ ਬਹੁਤ ਵਧੀਆ, ਖੇਲਣ
ਮਾਹੌਲ ਬਹੁਤ ਵਧੀਆ।
ਮੇਲੇ ਦੀ ਰੌਣਕ ਨੂੰ ਵਧਾਇਆ ਹੈ।
'ਚ ਵੀ ਵਧੀਆ ਲੱਗ ਰਿਹਾ। ਮਤਲਬ ਦੇਖੋ
ਹਾਂ
ਨਾਲ ਗੁਰਦੀਪ ਮਨਸੂਰਪੁਰੀ ਹੈ।
ਜਿੱਤ ਰਹੇ ਆ, ਫਾਈਨਲ ਜਿੱਤ ਜੇ ਬਾਬਾ ਸੁੱਖ ਰੱਖੇ, ਚਲੋ ਉਹ ਵੀ ਆਪਣੇ ਭਰਾ ਨੇ, ਪਰ ਉਹਦਾ ਓਵਰਆਲ ਵਧੀਆ ਲੱਗਿਆ।
ਹਾਂ ਹਾਂ ਹਾਂ।
ਲੈ ਵੀ ਟੋਰਾਂਟੋ ਵਾਲਿਓ,
ਤੇ ਗੋਲੂ, ਤੇਰੇ ਇਲਾਕੇ ਦਾ ਮੇਲਾ ਵਾ
ਹਾਂਜੀ,
ਅਰਦਾਸ ਕਰੀਏ
ਤੇ ਗੁਆਂਢ ਵਿੱਚ ਮੇਲਾ ਚੱਲਦਾ ਤੇ ਦਰਸ਼ਕਾਂ ਦਾ ਇਕੱਠ ਬਹੁਤ ਆ।
ਬਹੁਤ ਵਧੀਆ ਭਾਜੀ।
ਹੂੰ
ਮਤਲਬ ਜਿੰਨੇ ਕੁ ਅੱਜ ਤੱਕ ਆਪਾਂ ਦੁਆਬੇ ਏਰੀਏ ਦੇ ਕੱਪ ਦੇਖੇ ਆ, ਮਤਲਬ ਨੰਬਰ 1 ਕੱਪ ਬਣ ਗਿਆ ਅੱਜ ਦਾ ਕੱਪ ਜਿਹੜਾ, ਜੋ ਮਾਹੌਲ, ਜੋ ਮਤਲਬ ਮੌਸਮ ਵੀ ਇੱਕ ਕਹਿ ਲਓ ਵਧੀਆ ਹੀ ਰਿਹਾ।
ਹੂੰ ਓਕੇ ਓਕੇ। ਹੂੰ ਹੂੰ ਵਧੀਆ ਹੋ ਗਿਆ। ਹਾਂ
ਕਈ ਵੇਲੇ ਗਰਮੀ ਦੇ ਵਿੱਚ ਜ਼ਿਆਦਾ ਲੋਕ ਘੱਟ ਘੱਟ ਵੀ ਨੇ, ਮੌਸਮ ਕਰਕੇ ਵੀ ਇੱਕ ਨੰਬਰ ਰਿਹਾ ਕੰਮ।
ਹਾਂ ਹਾਂ, ਬਿਲਕੁਲ,
ਬਾਕੀ ਪਲੇਅਰ, ਟੂਰਨਾਮੈਂਟ ਦੇ ਪ੍ਰਬੰਧ, ਸਭ ਕੁਝ ਇੱਕ ਨੰਬਰ ਪੂਰਾ।
ਨੰਬਰ 1। ਹਾਂ, thank you.
ਨਸ਼ੇ ਨੂੰ ਠੱਲ ਪਾਈ ਹੈ, ਨੌਜਵਾਨ ਪੀੜ੍ਹੀ ਨੂੰ ਬਚਾਉਣ ਦੇ ਲਈ ਇੱਕ ਵਧੀਆ ਮੁਹਿੰਮ ਚਲਾਈ ਹੈ। ਭਾਈ ਦੋਨੋਂ ਟੀਮਾਂ ਉਹਦੀ ਝਾੜੋਂ ਤੇ ਭਰਾ ਬਣ ਕੇ ਛੇਤੀ ਆ ਰਹੀ ਹੈ ਉਧਰ, ਕਿਉਂਕਿ ਪਰ ਜਿਵੇਂ ਬਹੁਤ ਨੇ ਡੀਐਸਪੀ ਸਾਹਿਬ ਸਾਡੇ ਜਿਹੜੇ ਔਰ ਐਸਐਚਓ ਸਾਹਿਬ ਸਮੇਂ ਤੋਂ ਸਮਾਂ ਜਿਹੜੀ ਬੇਨਤੀ ਹੈ ਪ੍ਰਵਾਨ ਕਰਨਗੇ।
ਲਓ ਜੀ, ਸਾਡੇ ਮੁੱਖ ਪਤਵੰਤੇ ਸੱਜਣ ਜਿਹੜੇ ਟੀਮਾਂ ਨਾਲ ਜਿਹੜੀ ਜਾਣ ਪਛਾਣ ਕੀਤੀ ਜਾ ਰਹੀ ਹੈ।
ਸਾਡੇ ਸਤਿਕਾਰਯੋਗ ਜਿਹੜੇ ਚਿਹਰੇ ਆਪਣੇ ਨਿੱਜੀ ਸਮੇਂ ਦੇ ਵਿੱਚੋਂ, ਰੁਝੇਵਿਆਂ ਦੇ ਵਿੱਚੋਂ ਸਮਾਂ ਕੱਢ ਕੇ ਪੁੱਜੇ ਨੇ। ਸਰਵਣ ਸਿੰਘ ਜੀ ਬਲ ਬੜੇ ਸਤਿਕਾਰਯੋਗ ਨੇ ਸਾਡੇ ਡੀਐਸਪੀ ਸਾਹਿਬ ਔਰ ਸੰਜੀਵ ਕਪੂਰ ਜੀ ਐਸਐਚਓ ਸਾਹਿਬ ਜਿਹੜੇ ਵਿਸ਼ੇਸ਼ ਤੌਰ ਤੇ, ਔਰ ਨਾਲ ਸਾਡੇ ਦੀਪਕ ਭਾਜੀ ਔਰ ਜਿੰਨੇ ਵੀ ਸਾਡੇ ਨਗਰ ਦੇ ਪਤਵੰਤੇ ਆ ਸਾਡੀ ਕਲੀਅਰ ਰੱਖੇ ਨੇ ਆਪਾਂ ਭਾਈ ਇਕੱਠੇ ਨਾ ਹੋਈਏ ਭਰਾ ਬਣ ਕੇ।
ਲਓ ਜੀ, 5 ਸਟਾਰ ਵਾਲੇ ਭਰਾ ਵੱਲੋਂ 1000 ਰੁਪਏ ਇੱਕ ਬੋਲਰ ਲਈ, 1000 ਰੁਪਏ ਸਰਬੀ ਝਾੜੋ ਲਈ ਆਪ ਗਿਫਟ ਦਿੱਤਾ ਗਿਆ।
1000 ਕਮੇਟੀ ਵੱਲੋਂ, 1000 ਸਾਰੀ ਜਿਹੜੀ ਛੋਕਰਾਂ ਦੀ ਪ੍ਰਬੰਧਕ ਕਮੇਟੀ ਵੱਲੋਂ ਮੇਰਾ ਕਾਲੂ ਨਹੀਂ ਭੁੱਲ ਗਿਆ ਹੈ।
ਲਓ ਜੀ, ਜਿਹੜਾ ਫਾਈਨਲ ਹੋਇਆ ਸੀਗਾ ਮੈਚ, ਉਹ ਮੈਚ ਸੁਪਰ ਓਵਰ ਤੇ ਗਿਆ ਸੀਗਾ, ਉਹ ਅੱਧੋ ਅੱਧ ਕਰਤਾ, ਜਿਹੜਾ ਕਿ ਉਹ ਪ੍ਰਾਈਜ਼ ਅੱਧੋ ਅੱਧ ਕਰਤਾ ਜੀ ਦੋਨੇ ਟੀਮਾਂ ਨੂੰ। ਸੁਪਰ ਓਵਰ ਤੇ ਮੈਚ ਚਲੇ ਗਿਆ ਸੀਗਾ, ਮੀਂਹ ਪੈ ਗਿਆ ਸੀ। ਉਸ ਤੋਂ ਬਾਅਦ 71-71 ਹਜ਼ਾਰ ਰੁਪਏ ਦੋਨਾਂ ਟੀਮਾਂ ਨੂੰ ਜਿਹੜਾ ਕਰਾਰ ਕਰ ਦਿੱਤਾ ਗਿਆ। ਲਓ ਜੀ, ਅੱਜ ਦੇ ਦਿਨ ਦੀ ਪਹਿਲੀ ਟੀਮ ਜਿਹੜੀ ਫਸਟ ਪ੍ਰਾਈਜ਼ ਜਿਹੜੀ ਟੀਮ ਰਹੀ ਹੈ, ਇੱਕ ਮਿੰਟ, ਇੱਕ ਮਿੰਟ ਰਹੀ ਹੈ, ਟੀਮ ਰਹੀ ਆ ਉਹ ਨਸੀਬਪੁਰਾ, ਕਿਉਂਕਿ 71-71 ਹਜ਼ਾਰ ਰੁਪਏ ਕਰਤਾ ਸੀਗਾ, 71-71 ਹਜ਼ਾਰ ਰੁਪਏ ਕਰਤਾ ਸੀਗਾ ਔਰ 71-71 ਹਜ਼ਾਰ ਰੁਪਏ ਕਰਤਾ ਸੀਗਾ।
ਵੀਰੂ ਗੁੜੇ ਦਾ ਜਨਮ ਦਿਨ ਆ ਵੀਰੇ, ਪਾਰਟੀ ਲੈਣੀ ਆ, ਰੁਪਈਆ 2000 ਲੈਣਾ ਤੇਤੋਂ।
ਸਾਡਾ ਬਾਈ Veeru Gureh ਅੱਜ ਹੈਪੀ ਵਾਲਾ ਬਰਥਡੇ ਹੈ।
2000 ਰੁਪਈਆ ਪਰਚੀ ਕੱਟੀ ਆ।
ਨਹੀਂ ਜੀ, 2500 ਮੁਰਗਾ ਸ਼ੁਰਗਾ ਵੀ ਖਾਣਾ ਨਾਲ।
Thank you, thank you, thank you, thank you.
ਲਓ ਜੀ, ਅੱਜ ਦੇ ਟੂਰਨਾਮੈਂਟ ਦੀ ਪਹਿਲੀ ਚੈਂਪੀਅਨਸ਼ਿਪ ਹੋਰ। ਲਓ ਜੀ, ਅੱਜ ਦੇ ਟੂਰਨਾਮੈਂਟ ਦਾ ਜਿਹੜਾ ਬੈਸਟ ਬਾਲਰ ਗੋਵਿੰਦਾ ਰਿਹਾ ਔਰ ਮੋਟਰਸਾਈਕਲ, ਤੇ ਬੈਸਟ ਜਿਹੜਾ ਬੱਲੇਬਾਜ਼ ਉਹ ਗੌਰਵ ਲਿਆ ਮੋਟਰਸਾਈਕਲ, ਜਿਹੜਾ ਕਿ ਕਮੇਟੀ ਵੱਲੋਂ ਮੋਟਰਸਾਈਕਲ ਦਿੱਤੇ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਚਾਬੀ ਜਿਹੜੀ ਦਿੱਤੀ ਜਾ ਰਹੀ ਹੈ ਕਮੇਟੀ ਵੱਲੋਂ ਮੋਟਰਸਾਈਕਲ ਦੀ। ਗੋਵਿੰਦਾ ਮਹਿਰਾਜ ਵਾਲਾ ਬੈਸਟ ਬਾਲਰ ਰਿਹਾ ਵਾ ਅੱਜ ਦੇ ਟੂਰਨਾਮੈਂਟ ਦਾ। ਲਓ ਜੀ, ਅੱਜ ਦੇ ਟੂਰਨਾਮੈਂਟ ਦਾ ਬੈਸਟ ਜਿਹੜਾ ਬੱਲੇਬਾਜ਼ ਰਿਹਾ, ਬਹੁਤ ਸੋਹਣੇ ਮੁੰਡੇ ਨੇ ਖੇਡਿਆ। 10 ਕੁ ਪਲੱਸ ਰਨ ਤੋਂ ਮੁੰਡਾ ਆਪਣੇ ਫੋਰ ਜਿੱਤਣ ਤੋਂ ਰਹਿ ਗਿਆ। 10-12 ਰਨ, ਕੋਈ ਇੰਨਾ ਕੁ ਜ਼ਿਆਦਾ ਨਹੀਂ ਗੇ। ਤੇ ਮੁੰਡਾ ਗੌਰਵ ਲੁਧਿਆਣੇ ਵਾਲਾ ਜਿਹੜਾ ਮੁੰਡਾ ਬੈਸਟ ਬੈਟਸਮੈਨ ਮੋਟਰਸਾਈਕਲ ਰਿਹਾ ਵਾ। ਔਰ ਬਹੁਤ ਬਹੁਤ ਮੁਬਾਰਕਾਂ ਭਰਾ ਨੂੰ। ਲਓ ਜੀ, ਮੱਥਾ ਲੁਧਿਆਣਾ ਅੱਜ ਦੇ ਟੂਰਨਾਮੈਂਟ the best man of the series ਬਣਿਆ ਟਰੈਕਟਰ। ਲਓ ਜੀ, ਮੈਨ ਆਫ the series ਮੁੰਡਾ ਰਿਹਾ ਮੱਥਾ ਲੁਧਿਆਣੇ ਵਾਲਾ, ਟਰੈਕਟਰ ਜਿੱਤ ਗਿਆ। ਲਓ ਜੀ, ਨਿਕੜੀ ਨਸੀਬਪੁਰੇ ਵਾਲਾ ਮੁੰਡਾ ਜਿਹੜਾ ਕਿਤੇ ਮੇਰੇ ਮਿੱਤਰੋ ਪਿੰਡ ਵਾਲਾ ਜਿਹੜਾ ਮੈਨ ਆਫ the series ਬਣ ਗਿਆ, ਫੋਰ ਟਰੈਕਟਰ, ਨਿਕੜੀ ਨਸੀਬਪੁਰੇ ਵਾਲਾ।